ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਆਪਣੀ ਵੀਡੀਓ ਦੇ ਵਿੱਚ ਬਹੁਤ ਹੀ ਸਵਾਗਤ ਹੈ। ਲਓ ਜੀ, ਚੱਲ ਰਹੀਆਂ ਠੰਡੀਆਂ ਹਵਾਵਾਂ। ਲਓ ਮਿੱਤਰੋ, ਆਪਾਂ ਹੁਣ ਇੰਜਣ ਕਰਨ ਚੱਲੇ ਆਂ ਬੰਦ। ਪਾਣੀ ਲੰਘ ਕੇ ਰਿਸਕ ਬੜਾ ਵਾ, ਜੇ ਫੋਨ ਡਿੱਗ ਗਿਆ ਤੇ ਲੱਭਣਾ ਵੀ ਨਹੀਂ ਥੱਲੇ। ਬਸ ਇੱਕ ਤੁਹਾਡੇ ਕਰਕੇ ਆਪਾਂ ਰਿਸਕ ਲਾ ਰਹੇ। ਪਾਣੀ ਜਾਣਾ ਵਾ, ਡਰ ਹੀ ਲੱਗਦਾ। ਉਹਦੇ ਵਿੱਚ ਵੱਟ ਬਹੁਤ ਉੱਚੀ ਕੀਤੀ ਸੀ, ਪੱਟ ਪੱਟ ਵੱਟ ਉੱਚੀ ਕੀਤੀ ਸੀ ਪੂਰੇ, ਮਤਲਬ 3-3 ਫੁੱਟ। ਉੱਦਾਂ ਦੀਆਂ ਚੀਜ਼ਾਂ ਦਾ ਡਰ ਵੀ ਲੱਗਦਾ ਨਾ ਵਿੱਚ ਜਿਹੜੀਆਂ ਤੁਰੀਆਂ ਫਿਰਦੀਆਂ। ਦੁਪਹਿਰ ਪਾਣੀ ਵੀ ਸੜਿਆ ਪਿਆ, ਇਹ ਹੁਣ ਗਾਂਹ ਨੂੰ ਨਹੀਂ ਨਿਕਲਦਾ। ਮਰ ਗਿਆ, ਪਾਣੀ ਆ ਗਿਆ ਨਾ, ਇੱਧਰ ਨੂੰ ਆਉਂਦਾ ਘੁੰਮ ਕੇ ਦਰਿਆ ਤੋਂ ਇੱਧਰ ਐਂ ਨੂੰ ਘੁੰਮ ਕੇ ਐਂ ਨੂੰ, ਫਿਰ ਇੱਧਰੋਂ ਪਰਾਂ ਨੂੰ ਨਿਕਲ ਜਾਂਦਾ ਵਾ। ਪਰਾਂ ਨੂੰ ਫਿਰ ਜਦੋਂ ਉੱਪਰ ਜ਼ਿਆਦਾ ਪਾਣੀ ਹੋ ਜਾਂਦਾ, ਆਪਣੀ ਇੰਜਣ ਵਾਲੀ ਪੈਲੀ ਬਹੁਤ ਉੱਚੀ ਏ, ਇਹ ਉੱਧਰਲੀ ਪੈਲੀ ਨਾਲੋਂ ਉੱਚੀ ਏ। ਤੇ ਆਹ ਦੇਖੋ, ਇੱਧਰ ਨੂੰ ਫਿਰ ਪਾਣੀ ਪਿਆ, ਫਿਰ ਸਾਰਾ ਭਰ ਗਏ ਨੇ, ਮੋਟਰ ਮਾਟਰ ਸਭ ਡੁੱਬ ਗਈ। ਆਪਾਂ ਚਲਾਇਆ ਸੀ ਸਵੇਰ ਦਾ, ਜੂੰ ਦੇ ਆਏ ਆਪਾਂ, ਉਹਦਾ ਇੰਜਣ ਚਲਾਇਆ। ਬਾਕੀ ਸਪੋਰਟ ਤੁਸੀਂ ਕਰਨੀ ਆ, ਆਪਾਂ ਕੋਈ ਪੈਸਿਆਂ ਦੇ ਲਾਲਚ ਨੂੰ ਨਹੀਂ ਲੱਗੇ ਵੀ youtube। ਸੋਲਰ ਵਾਲੀ ਮੋਟਰ ਵੀ ਪੂਰੀ ਉਹ ਵੀ ਸੋਲਰ ਹੀ ਸੋਲਰ ਲੱਗੇ, ਚੱਲਦੀਆਂ ਨੇ, ਤੁਹਾਨੂੰ ਦੇਖਦੇ ਹਾਂ। ਇੱਕ ਉਹ ਚੱਲਣ ਡਈ ਸੋਲਰ ਵਾਲੀ, ਉਹ ਪਰਾਂ ਪਲੇਟਾਂ ਜਿਹੀਆਂ ਖੜ੍ਹੀਆਂ ਕੀਤੀਆਂ, ਇਹ ਰੇਹੜੀ ਜਿਹੀ ਤੇ ਬਣਾਈਆਂ। ਚੱਲਣੀਆਂ, ਫੁੱਲ ਪਾਣੀ ਕਰਦੀ। ਆਪਾਂ ਨੂੰ ਡਰ ਨਾ, ਆਪਾਂ ਡਰਦੇ ਮਾਰੇ ਨਹੀਂ ਲਵਾਈ ਵੀ ਯਾਰ ਪਾਣੀ ਪੂਣੀ ਆ ਜਾਂਦਾ ਕਿਤੇ, ਰੁੜ੍ਹ ਰੁੜ੍ਹ ਨਾ ਜਾਵੇ। ਝੋਨਾ ਆਪਣਾ ਦੇਖ ਲਿਓ, ਇੱਕ ਨੰਬਰ। ਸਪਰੇਅ ਹੁਣ ਹੀ ਮਾਰੀ ਆ, ਥੋੜ੍ਹਾ ਟਾਈਮ ਹੋਇਆ, ਨਾਲੇ ਹੀ ਸਵਾਤਾ ਇਹਨੇ ਘਾਹ ਜਿਹਾ। ਲਓ ਮਿੱਤਰੋ, ਕੀ ਹਾਲ ਚਾਲ ਏ? ਅੱਜ ਆਪਾਂ ਗੱਲ ਕਰਨ ਲੱਗੇ ਹਾਂ ਯੂਰੀਆ ਦੀ। 2016 ਰੁਪਈਏ 78 ਪੈਸੇ ਦਾ ਬੈਗ ਆ ਇਹ, ਠੀਕ ਆ। ਤੇ ਗੌਰਮੈਂਟ ਆਫ ਇੰਡੀਆ ਵੱਲੋਂ ਸਬਸਿਡੀ ਮਿਲਦੀ ਏ 1750 ਰੁਪਈਏ 28 ਪੈਸੇ ਪਰ ਬੈਗ। ਤੇ ਪ੍ਰਾਈਜ਼ ਇਹਦਾ ਆਲ ਟੈਕਸ ਕਰਕੇ 266 ਰੁਪਈਏ ਪੈਂਦੀ ਏ। 5 ਰੁਪਈਏ 92 ਪੈਸੇ ਦਾ ਟੈਕਸ ਕੱਟਿਆ ਜਾਂਦਾ। ਤੇ ਅੱਜ ਤੱਕ ਵੀ ਇਹ ਸਬਸਿਡੀ ਕਿਹਨੂੰ ਮਿਲਦੀ ਏ? ਕਿਸੇ ਨੂੰ ਨਹੀਂ। ਕਿਸੇ ਜ਼ਿਮੀਂਦਾਰ ਨੂੰ ਮਿਲੀ ਕਦੀ ਸਬਸਿਡੀ?
ਜਾਂ ਕੋਈ ਇਹਦਾ ਹੋਇਆ ਹੱਲ? ਯੂਰੀਆ ਉੱਦਾਂ ਹੀ ਨਹੀਂ ਮਿਲਣ ਡਈ। ਜੇ ਦੁਕਾਨਾਂ ਵੱਲੋਂ ਮਿਲਦੀ ਹੈ ਤੇ ਤਾਂ ਆਪਾਂ ਨੂੰ 300, 350 ਦਾ ਲਾ ਲੈਂਦੇ, ਲੱਗੀ ਫੱਬੀ ਲਾਈ ਜਾਂਦੇ ਆ, 350, 400 ਦਾ ਵੀ ਬੈਗ ਲਾ ਕੇ। ਜੇ 300 ਦਾ ਬੈਗ ਦੇਣਾ, ਨਾਲ 300 ਦੀ ਦਵਾਈ ਲਓਗੇ ਤੇ ਯੂਰੀਆ ਮਿਲਣੀ ਹੈ। ਮਜਬੂਰੀ ਨੂੰ ਲੈਣੀ ਪੈਂਦੀ ਦਵਾਈ ਵੀ ਨਾਲ। ਜਿਹੜੀ ਨਹੀਂ ਚੀਜ਼ ਪਾਉਣੀ, ਕੁਛ ਵੀ ਤੁਸੀਂ ਲਓ ਜੀ ਨਾਲ, ਜ਼ਰੂਰੀ ਹੈ। ਇਹ ਵੀ ਯੂਰੀਆ ਤੇ ਬਹੁਤ ਜ਼ਿਆਦਾ ਲੁੱਟ ਆ, ਹੱਦੋਂ ਜ਼ਿਆਦਾ ਲੁੱਟ ਯੂਰੀਆ ਤੇ। ਚਲੋ, ਹੁਣ ਆਪਾਂ ਕਰਦੇ ਆਂ ਇੰਜਣ ਦੀ ਸਰਵਿਸ। ਚੱਲਦੇ ਆਂ ਲੈ ਕੇ ਤੁਹਾਨੂੰ ਉੱਥੇ। ਅੰਦਰ ਗਾਹ ਹੀ ਪਿਆ ਹੈ, ਬੋਰੇ ਖਾਦ ਵਾਲੇ, ਲਟਰ ਪਟਰ। ਇੱਧਰ ਸਾਡਾ ਸ਼੍ਰੇਸ਼ ਬਸ ਸੁੱਤਾ ਵਾ।
ਦੋ ਪਾਉਣੇ ਇਹ ਵੀ?
ਆਹੋ, ਦੋ ਪਾ ਦੇ। ਦੋ ਬੋਰੇ ਹੋ ਗਏ ਨਾ, 2 ਕਿੱਲਿਆਂ ਦੀ ਹੋ ਗਈ, ਦੋ ਪੈਕਟ ਇਹ ਹੋ ਗਏ, ਦੋ ਹੋ ਗਏ। ਇਹ ਬਾਕੀ ਕਿੰਨੇ ਬਚੇ ਸੀ ਆ ਜਿਹੜੇ?
ਛੇ।
ਆਹੋ, ਇਹ ਉਧਰ ਪੈ ਜਾਣਗੇ।
ਆਹ ਗੱਲ ਈ ਓ, ਆਹ ਚੱਕਰ ਈ ਬਸ।
ਤੂੰ ਮਿੰਟ ਲਾ, ਜੇ ਤੇ ਦੱਸ, ਜੇ ਕੰਮ ਕਰਨਾ ਤੇ ਤੇਰੇ ਨਾਲ ਚੱਲ ਜਾਂਦੇ ਆ।
ਆਹੋ, ਹੋਰ ਦੱਸ ਭਰਾ, ਅਸੀਂ ਤੇਰੇ ਨਾਲ ਚੱਲਾਂਗੇ, ਤੇਰੀ ਹੈਲਪ ਕਰਾਵਾਂਗੇ ਪੂਰੀ।
ਕੁੜੀ ਨੂੰ ਘਰੇ ਘਲਾਉਣਾ, ਕੁੜੀ ਦਾ ਘਰ ਵਸਾ ਦੇਣਾ।
ਧੀ ਭੈਣ ਦਾ ਕੰਮ ਜਿਹੜਾ।
ਆ ਗਈ ਉਧਰੋਂ ਕਰਾ ਤਾ, ਪੈਸੇ ਖਾ ਗਿਆ। ਫੇਰ ਮੈਨੂੰ ਕੁੜੀ ਪੁੱਛਣੇ, ਕਹਿੰਦਾ ਕੁੜੀ, ਮੈਨੂੰ ਕਹਿੰਦਾ ਇਹ ਕੁੜੀ ਤੇ ਬਿਮਾਰ ਹੋ ਗਈ ਸੀ, ਉਹ ਮਰ ਗਈ ਤੇ ਤਾਂ ਕਰਕੇ ਮੈਂ ਦੱਸਿਆ ਨਾ, ਕੁੜੀ ਬਾਅਦ ਮੈਂ ਦੱਸੀ ਵੇਚੀ ਇਹਨਾਂ ਨੇ।
ਅਸੀਂ ਤੇ ਜਿੰਨੀ ਜੋਗੇ ਹੈਗੇ ਤੈਨੂੰ ਕਿਹਾ ਭਰਾਵਾ।
ਆਪਾਂ ਤੇਰੇ ਨਾਲ ਪੂਰੇ ਜੱਕ ਲਾ ਦਾਂਗੇ, ਗੱਲ ਹੀ ਕੋਈ ਨਹੀਂ।
ਭਾਈ ਤੂੰ ਕਹਿੰਦਾ ਨਾ, ਤੂੰ ਕਹਿੰਦਾ ਵੀ ਜਾਣ ਕੇ ਕੀਤਾ, ਤੇ ਜਦੋਂ ਮੈਨੂੰ ਪੁੱਛਿਆ ਦੱਸਣਾ ਨਹੀਂ। ਫੇਰ ਉੱਥੋਂ ਲੈ ਗਿਆ ਨਾ, ਮੈਂ ਇਹਨੂੰ ਕਿਹਾ ਵੀ ਚੱਲ ਤੂੰ ਐਵੇਂ ਧੱਕੇ ਖਾਣੇ, ਚੱਲ ਤੇਰੀ ਰੋਟੀ ਪਾਣੀ ਹੋ ਜੂਗੀ।
ਇੱਧਰੋਂ ਆ ਚਿੱਟੀ ਚਿੱਟੀ ਜਿਹੀ ਪਾ।
ਸ਼ਾਮਾਂ, ਚੱਲ ਸ਼ਾਮਾਂ ਨੂੰ ਮੈਂ ਬਰਗਰ ਬੁਰਗਰ ਲਾ ਲਿਆ ਕਰੂੰਗਾ। ਮੈਨੂੰ 5000 ਰੁਪਈਆ ਦੇ ਦੇ ਤੇ ਦੁਕਾਨ ਪਾਂ ਤੇ ਦਿਨੇ ਤੁਸੀਂ ਬਹਿ ਗਏ ਦੁਕਾਨੇ।
ਆਹੋ, ਤੇ ਸ਼ਾਮਾਂ ਨੂੰ ਮੈਂ
ਸ਼ਾਮਾਂ ਨੂੰ ਮੈਂ ਬਰਗਰ ਲਾ ਕੇ ਤੇ ਪੈਸੇ ਤੇ ਤੈਨੂੰ ਦੇਣੇ, ਮੈਂ ਕਰ ਲੈਣਾ ਉੱਥੇ, ਇਹ ਨਾਲ ਮੈਂ ਦਿਹਾੜੀ।
ਲਓ ਮਿੱਤਰੋ, ਚੱਲੇ ਆਂ ਆਪਾਂ ਹੁਣ ਉਧਰ ਅੱਗੇ ਖਾਦ ਪਾਉਣ ਤੇ। ਪਾਣੀ 'ਚ ਵੇਖੋ ਕਿੱਦਾਂ ਦਿੱਕਤ ਆਉਂਦੀ ਕੁੜੀਏ, ਪਾਣੀ ਲੰਘ ਕੇ ਜਾਣਾ ਪੈਂਦਾ। ਹਾਂਜੀ।
ਇਹ ਵੱਟ ਬੂਝਿਆਂ ਤੇ ਪਾਈ ਸੀ?
ਨਹੀਂ ਨਹੀਂ, ਵੱਟ ਤੇ ਮਿੱਟੀ ਪਈ, ਚੌੜਾ ਹੀ ਰਾਹ, ਬੂਝਾ ਦੇ ਉੱਤੇ ਬਾਅਦ ਚ ਹੀ ਹੋਇਆ ਵਾ।
ਬੂਝਾ ਹੁੰਦਾ।
ਉਹ ਬੂਝਾ ਉਦਾਂ ਪੱਟਿਆ ਪਿਆ ਵਾ।
ਇਹ ਕਿਹਦਾ ਸੀ ਝੋਨਾ ਬੀਜਿਆ ਡੂੰਘੇ ਦਾ?
ਇਹ ਲਓ, ਝੋਨਾ ਕਰੋ ਚੈੱਕ ਆਪਣਾ। ਆਪਾਂ ਯੂਰੀਆ ਚ ਪਾਉਂਦੇ ਤਾਂ ਦਿਖਾਉਣਾ ਬੋਰਾ ਮੈਂ ਚੱਲ ਕੇ। ਪੂਰਾ 2 ਕਿੱਲਿਆਂ ਦਾ ਇੱਕ ਕਿੱਲਾ ਤੇ ਹੁਣ ਇੱਧਰ ਦੇਖੋ ਬੰਦਾ ਸਾਡਾ ਕਿੱਦਾਂ ਲੰਘ ਰਿਹਾ, ਔਖਾ ਹੋ ਗਿਆ।
ਇੱਥੇ ਰੱਖ ਜਾ ਉਹ। ਬੜਾ ਔਖਾ ਹੋ ਕੇ ਲੰਘਣਾ ਪੈਣ ਡਿਆ ਵਾ। ਤਰਪਾਲ ਤੇ ਝੋਲੀ ਲੈ ਆ। ਨਿੱਕੇ, ਬਸ ਇੱਧਰ ਨੂੰ, ਇਹਦੇ ਤੇ ਸਿੱਧਾ ਹੀ ਤੁਰਿਆ ਜਾ, ਕੁਛ ਨਹੀਂ ਹੁੰਦਾ। ਇੱਧਰ ਨਾ ਜਾਈਂ, ਆਹੋ ਇੱਧਰ ਨੀਵਾਂ ਵਾ। ਬਹੁਤ ਨਿੱਕਾ ਮੇਰਾ ਭਰਾ ਔਖਾ ਹੋ ਰਿਹਾ ਇਸ ਟਾਈਮ। ਉੱਧਰ ਆਪਾਂ ਇੰਜਣ ਤੇ ਬਸ ਕਰਨੀ। ਤੇ ਇੱਧਰ ਪੈ ਗਈ, ਫੇਰ ਆਪਣਾ ਕੰਮ ਰੋਕ ਆ। ਪਾਣੀ ਪਾਣੀ ਹੋਇਆ ਪਿਆ। ਦੂਜਾ ਤੇ ਸਾਡਾ ਡਰਦਾ ਬੰਦਾ ਆਉਂਦਾ ਹੀ ਨਹੀਂ, ਉਹ ਉੱਥੇ ਬੋਰਾ ਸੁੱਟ ਜਾਂਦਾ ਵਾ। ਇਹ ਬੰਦਾ ਦਲੇਰ ਆ। ਲਓ ਵੀ ਮਿੱਤਰੋ, ਇੱਕ ਆਪਾਂ ਤੁਹਾਨੂੰ ਦੱਸਣੀ ਜ਼ਿਮੀਂਦਾਰਾਂ ਵਾਸਤੇ ਖਾਸ ਕਰਕੇ, ਵੀ ਜਦੋਂ ਹੁਣ ਆਪਾਂ ਟਰੈਕਟਰ ਤੇ ਆਪਾਂ ਚਲੋ ਲੈ ਲਈਦਾ, ਉਹਦੀ ਦੇਖਭਾਲ ਕਰਨੀ ਵੀ ਜ਼ਰੂਰੀ ਆ। ਹੁਣ ਜਿਹੜੀਆਂ ਆਪਾਂ ਹੁਣ ਤੁਸੀਂ ਦੇਖਣ ਡਏ ਹੋਣੇ ਵੀ ਇਹਦੇ ਇੰਡੀਕੇਟਰ ਨਹੀਂ ਹੈਗੇ, ਇੰਡੀਕੇਟਰ ਆਪਾਂ ਲਾਏ ਹੋਏ ਆ। ਇੰਡੀਕੇਟਰਾਂ ਦੇ ਥੱਲੇ ਜਦੋਂ ਆਪਾਂ ਕੱਦ ਕਰਦੇ ਆ ਨਾ, ਉਦੋਂ ਥੱਲੇ ਖਿਆਲ ਰੱਖਿਆ ਕਰੋ, ਬਹੁਤ ਮਿੱਟੀ ਜੰਮ ਜਾਂਦੀ ਹੈ ਮਿੱਟੀ ਨਾਲ, ਜਿਹਦੇ ਨਾਲ ਆਪਣੇ ਮਗਰਾੜ ਖਰਾਬ ਹੋ ਜਾਂਦੇ ਆ। ਕਈਆਂ ਵਿਦਵਾਨਾਂ ਨੇ ਕਹਿਣਾ ਇਹਦੇ ਨਾਲ ਕੀ ਹੁੰਦਾ, ਛੋਟੀ ਮਾੜੀ ਮੋਟੀ ਮਿੱਟੀ ਜਾਂਦੀ ਹੈ। ਭਾਈ ਸਾਹਿਬ, ਚੀਜ਼ ਸਾਂਭੀ ਹੋਏਗੀ, ਕੱਲ੍ਹ ਨੂੰ ਕਦੋਂ ਵੀ ਤੁਸੀਂ ਸੇਲ ਕਰਨਾ, ਤੁਹਾਡੀ ਚੀਜ਼ ਦੇ ਵਿੱਚ ਕਦੀ ਵੀ ਘਾਟਾ ਨਹੀਂ ਪਵੇਗਾ। ਠੀਕ ਆ, ਜੇ ਇਹਨੂੰ ਆਪਾਂ ਸਾਂਭ ਸੂੰਭ ਕੇ ਰੱਖਾਂਗੇ, ਫੇਰ ਹੀ ਕੰਮ ਆਪਣਾ ਸੈੱਟ ਰਹਿਣਾ। ਠੀਕ ਆ, ਬਾਕੀ ਆਪਣੇ ਬੰਦੇ, ਅੱਜ ਦਿਨ ਠੰਡਾ ਸੀ, ਲੱਗੇ ਆ ਖਾਦ ਤੇ ਦੂਆ ਦੂ। ਜੋ ਵੇਖੋ ਤੁਸੀਂ, ਐਂ ਲੱਗਦੇ ਨਾ ਜਿੱਦਾਂ ਕਿੱਲੇ ਖੰਡ ਦੇ ਪਾਉਣ ਡਏ ਆ, ਪਰ ਇੱਥੋਂ ਹੈਗੇ ਘੱਟੋ ਘੱਟ ਨਾ, ਇੱਥੋਂ ਐਂ ਲੱਗਣਾ ਜਿੱਦਾਂ ਇੱਕ ਕਿੱਲੇ ਤੋਂ ਪਾਉਣ ਡਏ ਆ। ਇਹ ਘੱਟੋ ਘੱਟ ਵੀ ਇੱਥੋਂ 6-7 ਕਿੱਲੇ ਦੂਰ ਆ। ਦੇਖ ਲਓ ਫਿਰ ਕਿੰਨੀ ਦੂਰ ਨੇ, 6 ਮਹੀਨੇ ਇੰਨੀ ਦੂਰ ਨੇ। ਬਾਕੀ ਮੌਸਮ ਬਹੁਤ ਪਿਆਰਾ ਤੇ ਖੇਤ ਭਾਂਡੇ ਭੂੰਡੇ ਖਿਲਰੇ ਪਏ ਆ। ਬਾਹਰ ਵਾਲੇ ਸ਼ਿਫਟ ਲਾਉਂਦੇ ਆ, ਜੇ ਆਪਾਂ ਸਵੇਰ ਤੋਂ ਘਰੇ ਆਏ ਨੇ ਤੇ ਆਪਾਂ ਵੀ ਕੰਮ ਹੀ ਕਰੀਏ ਤੇ ਮਹਾਰਾਜ ਸਭ ਕੁਝ ਦਊਗਾ। ਬਾਕੀ ਜ਼ਿੰਦਗੀ ਨੂੰ ਆਪਾਂ ਜੀਣਾ ਵੀ ਹੈ, ਹਰੇਕ ਮਸਲੇ ਹੱਲ ਵੀ ਕਰਨੇ ਪੈਣੇ।
ਬਾਕੀ ਤੁਸੀਂ ਇੰਨਾ ਪਿਆਰ ਦੇਣ ਲੱਗ ਪਏ ਹੋ, ਤੁਹਾਡਾ ਦਿਲ ਤੋਂ ਧੰਨਵਾਦ। ਪੈ ਚੱਲੀ ਹੈ, ਕਿਉਂਕਿ ਇਹ ਦਿਨ ਥੋੜ੍ਹੇ ਹੁੰਦੇ ਨੇ, ਪੰਜਾਂ ਸੱਤਾਂ ਦਿਨਾਂ ਬਾਅਦ ਹੀ, ਪੰਜਾਂ ਸੱਤਾਂ ਦਿਨਾਂ 'ਚ। ਠੀਕ ਆ, ਜ਼ਿਆਦਾ ਦਿਨ ਅੱਜ ਕੱਲ੍ਹ ਜ਼ਿਆਦਾ ਟਾਈਮ ਵਾਲਾ ਝੋਨਾ ਨਹੀਂ ਰਹਿ ਗਿਆ। ਬਾਕੀ ਸਾਰੇ ਜਣੇ ਆਪਣੇ ਆਪਣੇ ਫੇਵਰੇਟ ਟਰੈਕਟਰ ਦਾ ਕਮੈਂਟ ਜ਼ਰੂਰ ਕਰਿਓ। ਲਓ ਮਿੱਤਰੋ, ਸੋਲਰ ਵਾਲੀ ਤੇ ਫੇਰ ਪਹੁੰਚ ਗਏ ਆ। ਆਹ ਝੋਨੇ ਨੂੰ ਖਲ ਪਈ ਏ ਤੇ ਇਹਨੂੰ ਨਹੀਂ ਜੇ ਪਈ। ਇਹ ਤਾਂ ਚਾਰ ਕੁ ਦਿਨ ਮਗਰੋਂ ਲੱਗਾ ਸੀ ਤੇ ਇਹਨੂੰ ਖਲ ਨਹੀਂ ਪਈ। ਅੱਜ ਇਹਨੂੰ ਖਲ ਪਾ ਕੇ ਫੇਰ ਇਹਦਾ ਰਿਜ਼ਲਟ ਤੁਹਾਨੂੰ ਦਿਖਾਵਾਂਗੇ। ਠੀਕ ਹੈ, ਜਵਾਨ ਆਪਣਾ ਲੱਗ ਪਿਆ ਖਲ ਪਾਉਣ। ਹੁਣ ਇੱਕ ਆਪਾਂ ਆਹ ਪਾਉਣ ਡਏ ਆਂ ਸ਼੍ਰੀ ਰਾਮ ਦਾ, ਸ਼੍ਰੀ ਰਾਮ ਦਾ ਇਹ ਪਾਉਣ ਡਏ ਆਂ। ਇਹ ਵੀ ਬੜਾ ਕੋਕਾ ਹੀ ਹੈ। ਜਿਹੜੇ ਢਿੱਲੇ ਹੋਣਗੇ ਉਹ ਬਾਹਰ ਕੱਢ ਦਾਂਗੇ, ਕੋਈ ਚੱਕਰ ਨਹੀਂ। ਛੋਟੇ ਜਿਹੇ। ਉਹ ਪਰਾਂ ਡੁੱਲ ਗਈ ਹੈ ਖਾਦ। ਆਹ ਤੇਰੇ ਪੈਰ ਕੋ। ਆਵੇ ਇੱਧਰ ਜਗ੍ਹਾ ਬਹੁਤ ਹੈ। ਤਰਪਾਲ ਨੇ, ਮੈਂ ਉਹਨੂੰ ਕਿਹਾ ਸੀ ਧੋ ਦੇ, ਉਹ ਆਖੇ ਨਹੀਂ ਲੱਗਾ ਤੇ। ਕਰਦੇ ਕਰਦੇ ਖੋਲ ਦੇ, ਕੋਈ ਚੱਕਰ ਨਹੀਂ। ਇੱਦਾਂ ਵੈਰਾਈਟੀਆਂ ਪਾਉਣ ਨਾਲ ਝੋਨਾ ਬਣਦਾ। ਤੈਨੂੰ ਇੱਕ ਹੋਰ ਜੁਗਾੜ ਪਾਉਣੇ। ਇੱਕ ਆਪਾਂ ਪਾ ਰਹੇ ਆਂ ਆਹ ਸਹੀ। ਕੁੱਟ, ਕੁੱਟ, ਕੁੱਟ। ਹੋ ਗਿਆ ਕਿ ਨਹੀਂ ਸੈੱਟ? ਓਏ, ਐਡੀ ਮਾੜੀ ਮੋਟੀ ਢਿੱਲੀ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਹੁੰਦਾ, ਇਹ ਖੁਰਖਰ ਜਾਂਦੀ। ਉਹ ਬਲੇਡ ਜਿਹਾ ਸੁੱਟ, ਇਹ 'ਚ ਖਾਦ ਹੋਰ ਨਹੀਂ ਪੈਂਦੀ ਅੱਧਾ ਬੋਰਾ। ਉਹ ਬਲੇਡ ਜਿਹਾ ਸੁੱਟ ਹੁਣ ਮੇਰੇ। ਹੁਣ ਆਪਾਂ ਆਹ ਪਾ ਰਹੇ ਆਂ। ਬੜਾ ਨਾ ਯੂਰੀਆ 6 kg ਦਾ ਪਿੱਛੇ ਰਹੀ ਹੈ। ਬਾਕੀ ਬੱਦਲ ਅਜੇ ਪੂਰਾ ਹੋਇਆ ਪਿਆ ਤੇ ਮੋਟਰ ਫੇਰ ਵੀ ਆਪਣੀ ਇੰਨੀ ਕੁ ਚੱਲੀ ਜਾਂਦੀ ਹੈ, ਚਾਰ ਦਾ ਪੈਪ। ਬਾਕੀ ਜੀਂਦੇ ਵੱਸਦੇ ਰਹੋ। ਆਪਣੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹ ਸਾਡਾ ਹੈਗਾ ਮਿਹਨਤੀ ਬੰਦਾ। ਬਾਕੀ ਰੱਬ ਰਾਖਾ। ਇਹ ਵੀ ਬੰਦੇ ਨੇ ਬਹੁਤ ਜ਼ਿੰਦਗੀ 'ਚ ਸੰਘਰਸ਼ ਕੀਤਾ ਵਾ, ਹੱਦੋਂ ਜ਼ਿਆਦਾ ਹੀ।
ਬਹੁਤ ਧੱਕੇ ਖਾ ਖਾ ਜ਼ਿੰਦਗੀ ਬਣਾਈ ਹੈ ਨਾ। ਬਹੁਤ ਬੰਦਾ ਮਿਹਨਤੀ, ਗੁੱਡ ਬੰਦਾ ਵਾ ਇੱਕ, ਪੂਰਾ ਮਿਹਨਤੀ। ਇਹਨੂੰ ਪਰਵਾਹ ਹੀ ਕੋਈ ਨਹੀਂ ਆ। ਜਿੱਥੇ ਦੋ ਬੰਦੇ ਕੰਮ ਕਰਦੇ, ਉੱਥੇ ਇਕੱਲਾ ਕਰ ਜਾਂਦਾ ਵਾ। ਕੱਲ੍ਹ ਸਗੋਂ ਦੋ ਜਣੇ ਸੀ ਤੇ 10 ਬੋਰੇ ਪਾਈਏ ਤੇ ਇਹ ਇਕੱਲਾ ਹੁੰਦਾ ਤੇ ਇਕੱਲਾ ਉਦੋਂ ਅੱਧੇ ਟਾਈਮ 'ਚ 10 ਬੋਰੇ ਪਾ ਜਾਂਦਾ। ਫਿਰ ਇਹਨੂੰ ਫਿਕਰ ਹੁੰਦਾ ਵੀ ਮੈਂ ਕੰਮ ਕਰਨਾ ਵਾ, ਤੇ ਕਾਮਯਾਬ ਵੀ ਅੱਜ ਕੱਲ੍ਹ ਦੇ ਟਾਈਮ 'ਚ ਉਹੀ ਹੋ ਸਕਦਾ ਵਾ। ਜ਼ਿੰਦਗੀ 'ਚ ਸੰਘਰਸ਼ ਇਹ ਬੰਦੇ ਨੂੰ ਪਤਾ ਪੂਰਾ। ਆਪਾਂ ਤੇ ਚਲੋ ਠੀਕ ਆ, ਆਪਾਂ ਵੀ ਕੰਮ ਕੀਤਾ, ਆਪਾਂ ਪਿਓ ਦਾਦਿਆਂ ਦੀ ਜਾਇਦਾਦ ਲੈ ਕੇ ਬਹਿ ਗਏ, ਪਰ ਜੋ ਮਿਹਨਤ ਤੋਂ ਬੰਦਾ ਜ਼ੀਰੋ ਲੈਵਲ ਤੋਂ ਉੱਠਿਆ, ਘਰ ਲੈਣਾ, ਘਰ ਬਣਾਉਣਾ, ਜਾਂ ਇੱਕ ਘਰ ਹੀ ਨਹੀਂ ਸਿਰ ਤੇ, ਠੀਕ ਆ, ਘਰ ਲੈਣਾ, ਫਿਰ ਵਿਆਹ ਕਰਾਉਣਾ, ਤੇ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜੀਣਾ, ਠੀਕ ਹੈ ਕਿ ਨਹੀਂ? ਬਾਕੀ ਸੰਘਰਸ਼ ਬਹੁਤ ਕੀਤਾ ਹੈ ਮੁੰਡੇ ਨੇ। ਤੇ ਆਪਾਂ ਇਹੋ ਵੀਡੀਓ 'ਚ ਸਿੱਖਿਆ ਦਿੰਦੇ ਆ ਵੀ
ਉੱਥੋਂ ਹੋਰ ਚੀਜ਼ ਲੈ ਲੈਣੀ ਸੀ।
ਇਹਦੇ ਥੱਲੇ ਖੁੱਭੀ ਜਾਣੀ ਹੈ। ਇਹਦੇ ਉੱਤੇ ਰੱਖ ਕੇ ਤੇ ਉੱਤੇ ਇੱਟ ਮਾਰਦਾ, ਇਹਦੇ ਉੱਤੇ ਰੱਖ ਕੇ ਐਦਾਂ। ਇੱਟ ਜਿਹੀ ਲੈ ਲਾ ਮਾੜੀ, ਉਹ ਇੱਟਾਂ ਚੱਕ ਲਾ, ਓਏ ਉੱਪਰ ਪਈਆਂ। ਇਹਦੇ 'ਚ ਵੱਡੇ ਹੀ ਪੱਥਰ ਆ ਸਾਰੇ। ਚਲੋ ਵੀ ਆਪਾਂ ਤੇ ਇਹੋ ਹੀ ਵੀਡੀਓ, ਫਿਰ ਗੱਲ ਹੋਰ ਇੱਧਰ ਉੱਧਰ ਹੋ ਜਾਂਦੀ ਹੈ, ਵਿੱਚ ਆਪਣੇ ਕੰਮ ਦੀ ਗੱਲ ਕਰਨ ਲੱਗ ਜਾਂਦੇ ਵੀ ਜ਼ਿੰਦਗੀ 'ਚ ਇਹ ਬੰਦੇ ਨੇ ਸੰਘਰਸ਼ ਕੀਤਾ ਵਾ ਤੇ ਹਰੇਕ ਨੂੰ ਆਪਾਂ ਨੂੰ ਕਰਨਾ ਚਾਹੀਦਾ, ਕੰਮ ਕਰਨਾ ਚਾਹੀਦਾ ਜ਼ਰੂਰੀ। ਆਪਣੀ ਮਾਂ ਦਾ ਵੀ ਧਿਆਨ ਰੱਖਿਆ। ਤੇ ਚਲੋ ਮਿਲਦੇ ਆਂ ਫਿਰ ਤੁਹਾਨੂੰ।